Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਡਿਪੂ ਹੋਲਡਰਾਂ ਲਈ ਵੱਡੀ ਖੁਸ਼ਖਬਰੀ, ਕਮਿਸ਼ਨ 'ਚ ਕੀਤਾ ਵਾਧਾ। ਪੰਜਾਬ ਸਰਕਾਰ ਦੀ ਵੱਡੀ ਕਾਰਵਾਈ, ਚੱਲਦੀ ਮੀਟਿੰਗ 'ਚ ਕੈਬਨਿਟ ਮੰਤਰੀ ਨੇ ਜੇਈ ਕੀਤਾ ਮੁਅੱਤਲ, ਨਾਲ ਹੀ ਨਿੱਜੀ ਕੰਪਨੀ ਦਾ ਮੁਲਾਜ਼ਮ ਬਰਖਾਸਤ। ਐਕਸ਼ਨ 'ਚ ਮੁੱਖ ਮੰਤਰੀ bhagwant mann ਨੇ ਚੁੱਕਿਆ ਵੱਡਾ ਕਦਮ, ਕਾਲਜਾਂ ਦੀ ਖੁਦਮੁਖਤਿਆਰੀ ਦਾ ਫੈਸਲਾ ਰੱਦ ਕਰਨ ਬਾਰੇ ਪੱਤਰ ਕੀਤਾ ਜਾਰੀ। ਬਾਗੀ ਲੀਡਰਾਂ ਦਾ ਬਾਦਲਾਂ ਤੇ ਵੱਡਾ ਇਲਜ਼ਾਮ, ਕਿਹਾ ਐਨਐਸਏ ਤਹਿਤ ਨਜ਼ਰਬੰਦ ਬੰਦੀ ਸਿੰਘਾਂ ਦੀ ਗ੍ਰਿਫਤਾਰੀ 'ਚ ਬਾਦਲ ਪਰਿਵਾਰ ਦਾ ਹੱਥ। ਪੰਜਾਬ ਸਰਕਾਰ ਵੱਲੋਂ ਧੀਆਂ ਲਈ ਵੱਡੀ ਖੁਸ਼ਖਬਰੀ, 47.26 ਕਰੋੜ ਦੀ ਰਾਸ਼ੀ ਕੀਤੀ ਜਾਰੀ। ਪੰਜਾਬ ਦੇ ਮੌਸਮ ਬਾਰੇ ਨਵੀਂ ਅਪਡੇਟ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਵਿਜੀਲੈਂਸ ਬਿਊਰੋ ਦਾ ਵੱਡਾ ਐਕਸ਼ਨ, ਆਡਿਟ ਟੀਮ ਦੇ ਦੋ ਆਡੀਟਰ 1,30,000 ਰੁਪਏ ਦੀ ਰਿਸ਼ਵਤ ਲੈਂਦੇ ਕੀਤੇ ਕਾਬੂ। ਪੰਜਾਬ ਸਰਕਾਰ ਨੇ ਡਿਪੂ ਹੋਲਡਰਾਂ ਨੂੰ ਵੱਡੀ ਖੁਸ਼ਖਬਰੀ ਸੁਣਾਈ ਹੈ। ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਸੂਬੇ ਦੇ ਹਜ਼ਾਰਾਂ ਡਿਪੂ ਹੋਲਡਰਾਂ ਨੂੰ ਖੁਸ਼ ਕਰਦੇ ਹੋਏ ਕਮਿਸ਼ਨ 'ਚ ਵਾਧਾ ਕਰਨ ਦਾ ਫੈਸਲਾ ਕੀਤਾ ਹੈ। ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਵੱਲੋਂ ਵੰਡੀ ਜਾਣ ਵਾਲੀ ਕਣਕ ਤੇ ਡਿਪੂ ਹੋਲਡਰਾਂ ਦਾ ਕਮਿਸ਼ਨ 50 ਰੁਪਏ ਤੋਂ ਵਧਾ ਕੇ 90 ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਮਾਰਕਫੈੱਡ ਰਾਹੀਂ ਆਟਾ ਵੰਡਣ ਦੀ ਸਕੀਮ ਸ਼ੁਰੂ ਕੀਤੀ ਗਈ ਸੀ, ਪਰ ਡਿਪੂ ਹੋਲਡਰਾਂ ਦੇ ਵਿਰੋਧ ਨੂੰ ਦੇਖਦੇ ਹੋਏ ਸਰਕਾਰ ਨੂੰ ਯੂ ਟਰਨ ਲੈਣਾ ਪਿਆ ਸੀ। ਪੰਜਾਬ ਦੇ ਵਿੱਤ ਵਿਭਾਗ ਵੱਲੋਂ ਖੁਰਾਕ ਸਿਵਲ ਸਪਲਾਈ ਵਿਭਾਗ ਦੇ ਪ੍ਰਮੁੱਖ ਸਕੱਤਰ ਨੂੰ ਪੱਤਰ ਲਿਖ ਕੇ ਜਾਣੂ ਕਰਵਾਇਆ ਗਿਆ ਹੈ ਕਿ ਡਿਪੂ ਹੋਲਡਰਾਂ ਵੱਲੋਂ ਭਾਰਤ ਸਰਕਾਰ ਵੱਲੋਂ ਭੇਜੀ ਜਾਣ ਵਾਲੀ ਪ੍ਰਧਾਨ ਮੰਤਰੀ ਯੋਜਨਾ ਤਹਿਤ ਵੰਡੀ ਜਾਂਦੀ ਕਣਕ ਤੇ 90 ਰੁਪਏ ਕੁਇੰਟਲ ਦੀ ਸਹਿਮਤੀ ਦਿੱਤੀ ਗਈ ਹੈ। ਪੰਜਾਬ ਦੇ ਬਿਜਲੀ ਅਤੇ ਲੋਕ ਨਿਰਮਾਣ ਵਿਭਾਗ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਮੋਗਾ ਵਿਖੇ ਪੰਜਾਬ ਦੇ ਬਿਜਲੀ ਅਤੇ ਲੋਕ ਨਿਰਮਾਣ ਵਿਭਾਗ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਮੋਗਾ ਵਿਖੇ ਵਿਕਾਸ ਕਾਰਜਾਂ ਤੇ ਲੋਕ ਭਲਾਈ ਸਕੀਮਾਂ ਦੀ ਪ੍ਰਗਤੀ ਦਾ ਜਾਇਜ਼ਾ ਲੈਣ ਲਈ ਸਮੂਹ ਜ਼ਿਲ੍ਹਾ ਮੁਖੀ ਅਧਿਕਾਰੀ ਨਾਲ ਮੀਟਿੰਗ ਕੀਤੀ ਹੈ ਅਤੇ ਮੀਟਿੰਗ ਵਿੱਚ ਹਦਾਇਤਾਂ ਜਾਰੀ ਕੀਤੀਆਂ ਹਨ। ਮੀਟਿੰਗ ਦੌਰਾਨ ਜਿੱਥੇ ਉਹਨਾਂ ਨੇ ਵਧੀਆ ਕੰਮ ਕਰਨ ਵਾਲੇ ਚਾਰ ਅਧਿਕਾਰੀਆਂ ਨੂੰ ਮੌਕੇ ਉੱਤੇ ਪ੍ਰਸ਼ੰਸਾ ਪੱਤਰ ਦਿੱਤੇ ਹਨ, ਉੱਥੇ ਹੀ ਕੰਮ ਕਰਵਾਉਣ ਬਦਲੇ ਕਥਿਤ ਤੌਰ ਤੇ ਪੈਸੇ ਦੀ ਮੰਗ ਕਰਨ ਵਾਲੇ ਪੀਐਸਪੀਸੀਐਲ ਦੇ ਜੇਈ ਨੂੰ ਮੌਕੇ ਉੱਤੇ ਸਸਪੈਂਡ ਵੀ ਕਰ ਦਿੱਤਾ ਹੈ। ਇਸ ਤੋਂ ਇਲਾਵਾ ਪੀਐਸਪੀਸੀਐਲ ਨਾਲ ਕੰਮ ਕਰਨ ਵਾਲੀ ਇੱਕ ਕੰਪਨੀ ਦੇ ਮੁਲਾਜ਼ਮ ਨੂੰ ਮੌਕੇ ਉੱਤੇ ਕਰਪਸ਼ਨ ਦੇ ਦੋਸ਼ ਕਾਰਨ ਨੌਕਰੀ ਤੋਂ ਬਰਖਾਸਤ ਵੀ ਕੀਤਾ ਗਿਆ ਹੈ। ਇਸੇ ਤਰ੍ਹਾਂ ਵਧੀਆ ਕੰਮ ਨਾ ਕਰਨ ਵਾਲੇ ਕੁਝ ਅਧਿਕਾਰੀਆਂ ਨੂੰ ਤੁਰੰਤ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤੇ ਗਏ ਹਨ। ਦੱਸਣਯੋਗ ਹੈ ਕਿ ਮੀਟਿੰਗ ਦੌਰਾਨ ਪਿੰਡ ਬਿਲਾਸਪੁਰ ਤੋਂ ਇੱਕ ਪਿੰਡ ਵਾਸੀ ਨੇ ਦੋਸ਼ ਲਗਾਇਆ ਹੈ ਕਿ ਬਿਜਲੀ ਦਾ ਖੰਭਾ ਲਗਾਉਣ ਲਈ ਉਕਤ ਜੇਈ ਨੇ ਨਿੱਜੀ ਕੰਪਨੀ ਦੇ ਮੁਲਾਜ਼ਮ ਰਾਹੀਂ 30,000 ਰੁਪਏ ਰਿਸ਼ਵਤ ਦੀ ਮੰਗ ਕੀਤੀ ਹੈ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਇਸ ਨੂੰ ਗੰਭੀਰਤਾ ਨਾਲ ਲੈਂਦਿਆਂ ਮੌਕੇ ਉੱਤੇ ਹੀ ਜੇਈ ਨੂੰ ਸਸਪੈਂਡ ਕਰਨ ਦੇ ਨਾਲ ਨਿੱਜੀ ਕੰਪਨੀ ਦੇ ਮੁਲਾਜ਼ਮ ਨੂੰ ਮੌਕੇ ਉੱਤੇ ਨੌਕਰੀ ਤੋਂ ਬਰਖਾਸਤ ਕਰਨ ਦਾ ਹੁਕਮ ਜਾਰੀ ਕਰ ਦਿੱਤਾ ਹੈ। ਮੁੱਖ ਮੰਤਰੀ bhagwant mann ਵੱਲੋਂ ਖਿਚਾਈ ਕਰਨ ਮਗਰੋਂ ਉਚੇਰੀ ਸਿੱਖਿਆ ਵਿਭਾਗ ਨੇ 8 ਵਿਰਾਸਤੀ ਕਾਲਜਾਂ ਨੂੰ ਖੁਦਮੁਖਤਿਆਰ ਬਣਾਏ ਜਾਣ ਦਾ ਫੈਸਲਾ ਲਿਖਤੀ ਰੂਪ ਵਿੱਚ ਵਾਪਿਸ ਲੈ ਲਿਆ ਹੈ। ਮੁੱਖ ਮੰਤਰੀ bhagwant mann ਨੇ ਉਚੇਰੀ ਸਿੱਖਿਆ ਬਾਰੇ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਵਿਭਾਗ ਦੇ ਸਕੱਤਰ ਕੇ ਕੇ ਯਾਦਵ ਨੂੰ ਤਲਬ ਕੀਤਾ ਹੈ ਅਤੇ ਉਹਨਾਂ ਦੀ ਇਸ ਮਾਮਲੇ ਤੇ ਖਿਚਾਈ ਕੀਤੇ ਜਾਣ ਦਾ ਪਤਾ ਲੱਗਿਆ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਇੱਕ ਦਫਾ ਤਾਂ ਉਚੇਰੀ ਸਿੱਖਿਆ ਵਿਭਾਗ ਕੋਈ ਪੱਤਰ ਜਾਰੀ ਕੀਤੇ ਜਾਣ ਤੋਂ ਹੀ ਮੁੱਕਰ ਗਿਆ ਸੀ। ਮੁੱਖ ਮੰਤਰੀ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਹੈ, ਜਿਸ ਮਗਰੋਂ ਉਚੇਰੀ ਸਿੱਖਿਆ ਵਿਭਾਗ ਨੇ ਪੰਜਾਬ ਦੇ 8 ਕਾਲਜਾਂ ਨੂੰ ਪੱਤਰ ਜਾਰੀ ਕਰਕੇ ਕਿਹਾ ਕਿ 22 ਜੁਲਾਈ ਨੂੰ ਜਾਰੀ ਕੀਤਾ ਪੱਤਰ ਤੁਰੰਤ ਪ੍ਰਭਾਵ ਤੋਂ ਵਾਪਿਸ ਲਿਆ ਜਾਂਦਾ ਹੈ ਅਤੇ ਇਸ 'ਤੇ ਕੋਈ ਕਾਰਵਾਈ ਨਾ ਕੀਤੀ ਜਾਵੇ। ਦੱਸਣਯੋਗ ਹੈ ਕਿ ਨਵੀਂ ਸਿੱਖਿਆ ਨੀਤੀ ਤਹਿਤ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਨੇ 3 ਅਪ੍ਰੈਲ 2023 ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਤਹਿਤ ਹਰ ਸੂਬੇ ਵਿੱਚ ਕਾਲਜਾਂ ਨੂੰ ਖੁਦ ਮੁਖਤਿਆਰ ਬਣਾਇਆ ਜਾਣਾ ਹੈ। ਇਸੇ ਦੌਰਾਨ ਉਚੇਰੀ ਸਿੱਖਿਆ ਵਿਭਾਗ ਵੱਲੋਂ ਵਿਰਾਸਤੀ ਕਾਲਜਾਂ ਨੂੰ ਖੁਦ ਮੁਖਤਿਆਰ ਬਣਾਏ ਜਾਣ ਬਾਰੇ ਲਏ ਫੈਸਲੇ ਦੀ ਮੁੱਖ ਮੰਤਰੀ ਦਫ਼ਤਰ ਛਾਣਬੀਣ ਕਰਨ ਲੱਗਿਆ ਹੈ। ਉਚੇਰੀ ਸਿੱਖਿਆ ਵਿਭਾਗ ਨੇ ਮੁੱਖ ਮੰਤਰੀ ਦਫ਼ਤਰ ਨੂੰ ਇਸ ਫੈਸਲੇ ਬਾਰੇ ਓਹਲੇ ਵਿੱਚ ਰੱਖਿਆ ਤੇ ਇਸ ਫੈਸਲੇ ਦੀ ਭਿਣਕ ਮੁੱਖ ਸਕੱਤਰ ਤੱਕ ਵੀ ਨਹੀਂ ਪੈਣ ਦਿੱਤੀ ਗਈ ਸੀ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਮੀਟਿੰਗ ਬੀਤੇ ਦਿਨੀਂ ਗੁਰਪ੍ਰਤਾਪ ਸਿੰਘ ਵਡਾਲਾ ਦੀ ਅਗਵਾਈ ਹੇਠ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਦਫ਼ਤਰ ਵਿੱਚ ਹੋਈ। ਇਸ ਦੌਰਾਨ ਵਡਾਲਾ ਨੇ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਅਕਾਲੀ ਦਲ ਵਿੱਚ ਆਈ ਗਿਰਾਵਟ ਨੂੰ ਦੂਰ ਕਰਨ ਦੇ ਯਤਨ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਪੰਜਾਬ ਦੀ ਵੱਡੀ ਸ਼ਖਸੀਅਤ ਸਨ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਪੰਥ ਦੇ ਲੇਖੇ ਲਾ ਦਿੱਤੀ ਤੇ ਦੂਜੇ ਪਾਸੇ ਬਾਦਲ ਪਰਿਵਾਰ, ਜਿਨ੍ਹਾਂ ਨੇ ਆਪਣੇ ਨਿੱਜੀ ਹਿੱਤਾਂ ਲਈ ਕਥਿਤ ਪੰਥ ਅਤੇ ਅਕਾਲੀ ਦਲ ਦੇ ਹਿੱਤਾਂ ਦੀ ਪਰਵਾਹ ਵੀ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜੇ NSA ਤਹਿਤ ਬੰਦੀ ਸਿੰਘ ਨਜ਼ਰਬੰਦ ਹਨ, ਉਸ ਵਿੱਚ ਵੀ ਬਾਦਲ ਪਰਿਵਾਰ ਦਾ ਹੱਥ ਹੈ, ਕਿਉਂਕਿ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਉਸ ਵੇਲੇ ਹਰਸਿਮਰਤ ਕੌਰ ਬਾਦਲ ਤੇ ਉਹਨਾਂ ਦੇ ਪਰਿਵਾਰ ਵੱਲੋਂ ਅੰਮ੍ਰਿਤਪਾਲ ਸਿੰਘ ਅਤੇ ਹੋਰਾਂ ਖਿਲਾਫ ਬਿਆਨਬਾਜ਼ੀ ਕੀਤੀ ਗਈ ਸੀ। ਇਸ ਕਾਰਨ ਪੰਜਾਬ ਸਰਕਾਰ ਨੂੰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ NSA ਲਾਉਣ ਦਾ ਬਹਾਨਾ ਮਿਲ ਗਿਆ ਸੀ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਸਮੇਂ NSA ਲਾਉਣ ਦਾ ਵਿਰੋਧ ਕਰਨਾ ਚਾਹੀਦਾ ਸੀ, ਪਰ ਬਾਦਲ ਪਰਿਵਾਰ ਚੁੱਪ ਰਿਹਾ। ਇਸ ਤੋਂ ਇਲਾਵਾ ਸੁਖਬੀਰ ਬਾਦਲ ਵੱਲੋਂ ਬਾਬਾ ਬਕਾਲਾ ਵਿੱਚ ਇੱਕ ਸਿੱਖ ਦੀ ਗਲਤ ਪਰਿਭਾਸ਼ਾ ਪੇਸ਼ ਕਰਨਾ ਅਤੀ ਨਿੰਦਣਯੋਗ ਹੈ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸੂਬਾ ਸਰਕਾਰ ਤੇ ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਦੀ ਰਹਿਨੁਮਾਈ ਹੇਠ ਵੱਖ-ਵੱਖ ਜ਼ਿਲ੍ਹਿਆਂ ਦੇ ਅਨੁਸੂਚਿਤ ਜਾਤੀਆਂ ਦੇ 9268 ਲਾਭਪਾਤਰੀਆਂ ਨੂੰ 47.26 ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਸੂਬਾ ਸਰਕਾਰ ਸੂਬੇ ਦੇ ਅਨੁਸੂਚਿਤ ਜਾਤੀਆਂ ਦੇ ਲੋਕਾਂ ਦੀ ਭਲਾਈ ਲਈ ਤੇਜ਼ੀ ਨਾਲ ਕੰਮ ਕਰ ਰਹੀ ਹੈ। ਉਹਨਾਂ ਨੇ ਦੱਸਿਆ ਕਿ ਸਾਲ 2023-24 ਅਤੇ ਸਾਲ 2024-25 ਲਈ ਆਸ਼ੀਰਵਾਦ ਫੋਰ SC scheme ਅਧੀਨ SC scheme ਅਧੀਨ ਅੰਮ੍ਰਿਤਸਰ, ਬਰਨਾਲਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਲੁਧਿਆਣਾ, ਮਾਨਸਾ, ਮੋਗਾ, ਸ਼੍ਰੀ ਮੁਕਤਸਰ ਸਾਹਿਬ, ਪਟਿਆਲਾ, ਪਠਾਨਕੋਟ, ਸੰਗਰੂਰ ਅਤੇ ਮਲੇਰਕੋਟਲਾ ਜ਼ਿਲ੍ਹਿਆਂ ਦੇ 9268 ਲਾਭਪਾਤਰੀਆਂ ਨੂੰ ਵਿੱਤੀ ਲਾਭ ਦਿੱਤਾ ਗਿਆ ਹੈ। ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਆਸ਼ੀਰਵਾਦ ਸਕੀਮ ਦਾ ਲਾਭ ਲੈਣ ਲਈ ਬਿਨੈਕਾਰ ਪੰਜਾਬ ਰਾਜ ਦਾ ਸਥਾਈ ਨਾਗਰਿਕ। ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਆਸ਼ੀਰਵਾਦ ਸਕੀਮ ਦਾ ਲਾਭ ਲੈਣ ਲਈ ਬਿਨੈਕਾਰ ਪੰਜਾਬ ਰਾਜ ਦਾ ਸਥਾਈ ਨਾਗਰਿਕ ਹੋਵੇ, ਉਸ ਦਾ ਪਰਿਵਾਰ ਗਰੀਬੀ ਰੇਖਾ ਤੋਂ ਹੇਠਾਂ ਦਾ ਹੋਵੇ, ਬਿਨੈਕਾਰ ਅਨੁਸੂਚਿਤ ਜਾਤੀ, ਪਛੜੀਆਂ ਸ਼੍ਰੇਣੀਆਂ ਅਤੇ ਹੋਰ ਆਰਥਿਕ ਤੌਰ 'ਤੇ ਕਮਜ਼ੋਰ ਪਰਿਵਾਰਾਂ ਨਾਲ ਸੰਬੰਧਿਤ ਹੋਵੇ ਅਤੇ ਪਰਿਵਾਰਾਂ ਦੀ ਸਾਰੇ ਸਾਧਨਾਂ ਤੋਂ ਸਾਲਾਨਾ ਆਮਦਨ 32,790 ਰੁਪਏ ਤੋਂ ਘੱਟ ਹੋਵੇ। ਅਜਿਹੇ ਪਰਿਵਾਰਾਂ ਦੀਆਂ ਦੋ ਧੀਆਂ ਇਸ ਸਕੀਮ ਦਾ ਲਾਭ ਲੈਣ ਦੇ ਯੋਗ ਹਨ। ਪੰਜਾਬ ਵਿੱਚ ਮੌਸਮ ਨੇ ਅਚਾਨਕ ਹੀ ਆਪਣਾ ਮਿਜਾਜ਼ ਬਦਲ ਲਿਆ ਸੀ। ਪੰਜਾਬ ਦੇ ਕਈ ਸੂਬਿਆਂ ਦੇ ਵਿੱਚ ਬੀਤੇ ਦਿਨੀ ਭਾਰੀ ਬਾਰਿਸ਼ ਹੋਈ ਹੈ। ਜਲੰਧਰ ਵਿਖੇ ਬਾਰਿਸ਼ ਪੈਣ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਦਰਅਸਲ ਸਵੇਰ ਤੋਂ ਹੀ ਬੱਦਲ ਛਾਏ ਹੋਏ ਸਨ ਅਤੇ ਦੁਪਹਿਰ ਬਾਅਦ ਜਲੰਧਰ ਵਿੱਚ ਭਾਰੀ ਬਾਰਿਸ਼ ਹੋਈ ਹੈ। ਪੰਜਾਬ ਦੇ ਮੌਸਮ ਨੂੰ ਲੈ ਕੇ ਅਹਿਮ ਅਪਡੇਟ ਸਾਹਮਣੇ ਆ ਰਹੀ ਹੈ। ਸੂਬੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਬਾਰਿਸ਼ ਪੈਣ ਨਾਲ ਗਰਮੀ ਤੋਂ ਰਾਹਤ ਮਿਲਣ ਦੀ ਆਸ ਹੈ। ਮੌਸਮ ਵਿਭਾਗ ਨੇ ਅੱਜ ਅਤੇ ਕੱਲ੍ਹ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਵਿਭਾਗ ਅਨੁਸਾਰ ਸੂਬੇ ਦੇ 7 ਜ਼ਿਲ੍ਹਿਆਂ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਫਾਜ਼ਿਲਕਾ, ਮੁਕਤਸਰ, ਬਠਿੰਡਾ ਅਤੇ ਮਾਨਸਾ ਵਿੱਚ ਆਮ ਮੀਂਹ ਪੈਣ ਦੀ ਸੰਭਾਵਨਾ ਹੈ, ਜਦੋਂ ਕਿ ਹੋਰ 16 ਜ਼ਿਲ੍ਹਿਆਂ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। 27 ਅਗਸਤ ਨੂੰ ਹਿਮਾਚਲ ਪ੍ਰਦੇਸ਼ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਚੰਗੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਵਿੱਢੀ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਦੌਰਾਨ ਫਿਰੋਜ਼ਪੁਰ ਵਿਖੇ ਤਾਇਨਾਤ ਦੋ ਆਡੀਟਰਾਂ ਜਗਜੀਤ ਸਿੰਘ ਅਤੇ ਅਮਿਤ ਨੂੰ 1,30,000 ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਵਿਜੀਲੈਂਸ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਉਕਤ ਆਡੀਟਰਾਂ ਦੀ ਇਹ ਗ੍ਰਿਫਤਾਰੀ ਫਿਰੋਜ਼ਪੁਰ ਛਾਉਣੀ ਵਿੱਚ 17ਵੀਂ ਰਾਜਪੂਤ ਰੈਜੀਮੈਂਟ ਵਿੱਚ ਤਾਇਨਾਤ ਫੌਜ ਦੇ ਨਾਇਬ ਸੂਬੇਦਾਰ ਸਾਤੀਆ ਪ੍ਰਕਾਸ਼ ਦੀ ਸ਼ਿਕਾਇਤ ਦੇ ਆਧਾਰ ਤੇ ਕੀਤੀ ਗਈ ਹੈ। ਹੋਰ ਜਾਣਕਾਰੀ ਦਿੰਦਿਆਂ ਉਹਨਾਂ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਨੂੰ ਸੰਪਰਕ ਕਰਕੇ ਦੱਸਿਆ ਕਿ ਉਕਤ ਆਡੀਟਰਾਂ ਨੂੰ ਉਹਨਾਂ ਦੇ ਵਿਭਾਗ ਵੱਲੋਂ ਸਾਲ 2023-24 ਲਈ ਉਸ ਦੀ ਯੂਨਿਟ ਦੇ ਰਿਕਾਰਡ ਦਾ ਆਡਿਟ ਕਰਨ ਦੀ ਡਿਊਟੀ ਸੌਂਪੀ ਗਈ ਹੈ, ਪਰ ਇਹਨਾਂ ਆਡੀਟਰਾਂ ਨੇ ਪਿਛਲੇ ਸਾਲ ਦੇ ਆਡਿਟ ਇਤਰਾਜ਼ਾਂ ਨੂੰ ਠੀਕ ਕਰਨ ਅਤੇ ਇਸ ਸਾਲ ਦੇ ਆਡਿਟ ਦੀ ਮਨਜ਼ੂਰੀ ਦੇਣ ਲਈ 1.5 ਲੱਖ ਰੁਪਏ ਰਿਸ਼ਵਤ ਦੀ ਮੰਗ ਕੀਤੀ ਹੈ। ਸ਼ਿਕਾਇਤਕਰਤਾ ਨੇ ਦੱਸਿਆ ਕਿ ਆਡੀਟਰ ਜਗਜੀਤ ਸਿੰਘ ਨੇ ਆਪਣੇ ਦਫ਼ਤਰ ਬੁਲਾ ਕੇ ਉਸ ਦੇ ਸਾਥੀ ਧਰਮਰਾਜ ਦੀ ਮੌਜੂਦਗੀ ਵਿੱਚ ਰਿਸ਼ਵਤ ਦੀ ਰਕਮ ਅਦਾ ਕਰਨ ਦੀ ਮੰਗ ਦੁਹਰਾਈ ਅਤੇ ਉਸਨੇ ਇਸ ਗੱਲਬਾਤ ਨੂੰ ਆਪਣੇ ਮੋਬਾਈਲ ਫੋਨ ਉੱਤੇ ਰਿਕਾਰਡ ਕਰ ਲਿਆ, ਜਿਸ ਮਗਰੋਂ ਇਸ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਵਿਜੀਲੈਂਸ ਫਿਰੋਜ਼ਪੁਰ ਰੇਂਜ ਦੀ ਟੀਮ ਨੇ ਜਾਲ ਵਿਛਾ ਕੇ ਦੋਵੇਂ ਆਡੀਟਰਾਂ ਨੂੰ ਸ਼ਿਕਾਇਤਕਰਤਾ ਕੋਲੋਂ 1,30,000 ਰੁਪਏ ਦੀ ਰਿਸ਼ਵਤ ਲੈਂਦਿਆਂ ਦੋ ਸਰਕਾਰੀ ਗਵਾਹਾਂ ਦੀ ਮੌਜੂਦਗੀ ਵਿੱਚ ਗ੍ਰਿਫਤਾਰ ਕਰ ਲਿਆ ਅਤੇ ਉਕਤ ਦੋਵਾਂ ਮੁਲਜ਼ਮਾਂ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਅਧੀਨ ਮੁਕੱਦਮਾ ਦਰਜ ਕਰ ਲਿਆ ਗਿਆ ਹੈ।
ਮੰਤਰੀ ਸਾਹਿਬ, ਇੱਕ ਪੰਚਾਇਤੀ ਚੋਣਾਂ ਦੀ ਤੁਸੀਂ ਗੱਲ ਕਰੀ ਹੈ, ਬੜਾ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਖਾਸ ਕਰਕੇ ਤੁਹਾਨੂੰ ਵੀ ਇਹ ਸਵਾਲ ਮਿਲਦੇ ਹੋਣੇ, ਕਦੋਂ ਕੁ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਕਦੋਂ ਕਰਵਾਉਣ ਜਾ ਰਹੇ ਹੋ?
ਬਸ ਬੜੀ ਜਲਦੀ। ਏਜੰਡਾ ਜਿਹੜਾ ਉਹ ਹਾਈ ਕੋਰਟ 'ਚ ਕਿਸੇ ਟੈਕਨੀਕਲ ਪੁਆਇੰਟ ਤੇ ਚਲਿਆ ਗਿਆ ਸੀਗਾ, ਸੋ ਜਿਸ ਦਿਨ ਵੀ ਉੱਥੋਂ ਥੋੜੀ ਕਲੀਅਰੈਂਸ ਮਿਲਦੀ ਹੈ, ਉਸੇ ਦਿਨ ਉਸ ਦਿਨ ਅਸੀਂ ਅਨਾਉਂਸ ਕਰਦੇ ਹਾਂ।
ਕੀ ਮੰਨੀਏ ਵੀ ਠੰਡ ਜੀ ਚ ਕਰਵਾ ਦੋਗੇ ਨਵੰਬਰ ਚ?
ਬੜੀ ਜਲਦੀ ਹੋਣਗੀਆਂ, ਇਸ ਸਾਲ ਦੇ ਅੰਦਰ ਅੰਦਰ ਤਾਂ ਹੋਣਗੀਆਂ ਹੀ ਹੋਣਗੀਆਂ। ਦੇਖੋ, ਡੈਮੋਕ੍ਰੇਸੀ ਦੇ ਅੰਦਰ ਤੁਸੀਂ ਰਿਸਟ੍ਰਿਕਸ਼ਨ ਨਹੀਂ ਲਾ ਸਕਦੇ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕਿੰਨੀ ਐਜੂਕੇਸ਼ਨ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ। ਫਿਰ ਵੀ ਜੇਕਰ ਲੋਕਾਂ ਦੀ ਮੰਗ ਆ ਤਾਂ ਉਹਦੇ ਤੇ ਅਸੀਂ ਵਿਚਾਰ ਕਰ ਲਾਂਗੇ। ਪਰ ਇਹ ਜ਼ਰੂਰ ਆ ਕਿ ਪਿੰਡ ਆਪਦਾ ਨੁਮਾਇੰਦਾ ਚੁਣਨ, ਉਹ ਚੁਣਨ ਜਿਹੜਾ ਲੋਕਾਂ ਦੇ ਛੋਟੇ-ਮੋਟੇ ਕੰਮਾਂ ਦੇ ਲਈ ਲਗਾਤਾਰ ਲੱਗਿਆ ਰਹੇ ਔਰ ਖਾਸ ਕਰਕੇ ਉਹਦੇ ਵਿੱਚ ਇਮਾਨਦਾਰੀ ਜਿਹੜੀ ਉਹ ਕੁੱਟ-ਕੁੱਟ ਕੇ ਭਰੀ ਹੋਣੀ ਚਾਹੀਦੀ ਆ।
ਕੋਈ ਬੇਨਤੀ ਭਾਈ, ਦੁਬਾਰਾ ਫਿਰ ਕਿ ਇਸ ਤਰ੍ਹਾਂ ਇਕੱਠ ਨਾ ਕਰੋ ਸੰਗਤਾਂ ਦੀ ਵੀ ਆਰਾਮ ਦੇ ਨਾਲ ਟਰਾਲੀ ਲਗਾਓ। ਜਿਨ੍ਹਾਂ ਦਾ ਵੀ ਨੰਬਰ ਬੋਲਿਆ ਜਾ ਰਿਹਾ, ਉਹਨੂੰ ਮੁਤਾਬਿਕ ਜਾਓ। ਜਿਹੜਾ ਜਿਹੜਾ ਵੀਰ ਨੰਬਰ ਬੋਲ ਰਿਹਾ ਸੀਗਾ, ਉਹਨੂੰ ਬੇਨਤੀ ਹੈ ਕਿ ਆ ਕੇ ਨੰਬਰ ਦੀ ਲਿਸਟ ਸਹੀ ਤਰੀਕੇ ਨਾਲ ਬੋਲੋ।
ਨਹੀਂ ਬਹੁਤ ਸਾਰੀਆਂ ਗ੍ਰਾਂਟਾਂ ਜਿਹੜੀਆਂ ਆਉਂਦੀਆਂ ਨੇ, ਉਹ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਕਿਤੇ ਨਾ ਕਿਤੇ ਗਲਤ ਹੱਥਾਂ 'ਚ ਸ਼ਿਕਾਰ ਨਾ ਹੋ ਜਾਣ। ਤੇ ਜੇਕਰ ਇੱਕ ਸਰਪੰਚ ਸਮਝਦਾਰ ਆ, ਇਮਾਨਦਾਰ ਆ, ਕਮਿਟਡ ਆ, ਤਾਂ ਮੈਂ ਸਮਝਦਾ ਪਿੰਡ ਦਾ ਵਿਕਾਸ ਚੌਗੁਣਾ ਹੋ ਜਾਂਦਾ।
ਚੀਮਾ ਸਾਹਿਬ, ਬਰਸਾਤ ਪੰਜਾਬ 'ਚ ਘੱਟ ਹੋਈ ਹੈ ਇਸ ਵਾਰੀ, ਪਰ ਤੁਸੀਂ ਪਾਣੀ ਕਿੱਥੋਂ ਲਿਆਏ? ਇੰਨਾ ਨਹਿਰਾਂ ਫੁੱਲੋ ਫੁੱਲ ਚੱਲ ਰਹੀਆਂ ਨੇ, ਉਹੀ ਭਾਂਡੇ ਨੇ, ਉਹੀ ਨਹਿਰਾਂ ਨੇ, ਉਹੀ ਪਹਿਲਾਂ ਖਾਲੀ ਚੱਲਦੀਆਂ ਸੀ।
ਬਲਕਿ ਬਿਜਲੀ ਦੇ ਖੰਭੇ ਵੀ ਉਹੀ ਨੇ ਜੀ।
ਦੇਖੋ, ਗੱਲ ਇਹ ਆ ਕਿ ਨੀਅਤ ਸਾਫ਼ ਹੋਣੀ ਚਾਹੀਦੀ ਆ, ਇਮਾਨਦਾਰੀ ਹੋਣੀ ਚਾਹੀਦੀ ਆ। ਤੇ ਜਿਹੜਾ ਪਾਣੀ ਡੈਮਾਂ 'ਚ ਖੜਾ ਖੜਾ ਕਿਤੇ ਨਾ ਕਿਤੇ, ਜਿਹਨੂੰ ਪੰਜਾਬੀ 'ਚ ਕਹਿੰਦੇ ਸੁੱਕ ਜਾਂਦਾ ਸੀ ਜਾਂ ਬਾਸ਼ਪ ਹੋ ਕੇ ਉੱਡ ਜਾਂਦਾ ਸੀਗਾ, ਉਸੇ ਪਾਣੀ ਦੀ ਮੈਕਸੀਮਮ ਅਸੀਂ ਵਰਤੋਂ ਕੀਤੀ ਆ ਔਰ ਖਾਲ ਸਾਫ਼ ਕਰਾਏ ਨੇ, ਨਹਿਰਾਂ ਸਾਫ਼ ਕਰਾਈਆਂ ਨੇਗੀਆਂ, ਕੋਈ ਅੜਿੱਕਾ ਨਾ ਆਵੇ, ਕੋਈ ਅੜਚਨ ਨਾ ਆਵੇ। ਇਹੀ ਕਾਰਨ ਹੋਇਆ ਕਿ ਪਹਿਲਾਂ ਨਾਲੋਂ ਨਹਿਰੀ ਪਾਣੀ ਦੀ ਵਰਤੋਂ ਜਿਹੜੀ ਆ ਉਹ ਬਹੁਤ ਵੱਧ ਚੁੱਕੀ ਆ। ਔਰ ਸਾਡਾ ਟੀਚਾ ਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਗਾ ਕਿ ਨਹਿਰੀ ਪਾਣੀ ਜਿਹੜਾ ਉਹ ਵੱਧ ਤੋਂ ਵੱਧ ਉਹਦੀ ਵਰਤੋਂ ਹੋਵੇ ਤਾਂ ਕਿ ਹੇਠਲਾ ਧਰਤੀ ਹੇਠਲਾ ਪਾਣੀ ਬਚ ਸਕੇ। ਕਿਉਂਕਿ ਅੱਜ ਪੰਜਾਬ ਦੀ ਪੋਜੀਸ਼ਨ ਇਹ ਆ ਕਿ ਪੰਜਾਬ ਦੇ ਬਹੁਤੇ ਬਲਾਕ ਜਿਹੜੇ ਨੇਗੇ ਧਰਤੀ ਹੇਠਲੇ, ਉਹ ਬਲੈਕ ਯਾਨੀ ਕਿ ਕਾਲੇ ਹੋ ਚੁੱਕੇ ਨੇ।
15
ਸੋ ਸਾਨੂੰ ਧਰਤੀ ਹੇਠਲਾ ਪਾਣੀ ਬਚਾਉਣ ਦੀ ਬਹੁਤ ਜ਼ਰੂਰਤ ਆ। ਸੋ ਉਹਦੇ ਬਚਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ।
ਹੈਰਾਨੀ ਦੀ ਗੱਲ,
ਸੋ ਇੱਕ ਇੱਕ ਪਾਣੀ ਦਾ ਤੁਪਕਾ ਜਿਹੜਾ ਨਹਿਰੀ ਪਾਣੀ ਹੈ, ਮੈਂ ਸਮਝਦਾ ਖੇਤਾਂ 'ਚ ਵਰਤਣਾ ਚਾਹੀਦਾ ਲੋਕਾਂ ਨੂੰ ਔਰ ਘੱਟ ਪਾਣੀ, ਧਰਤੀ ਹੇਠਲੇ ਪਾਣੀ ਦੀ ਘੱਟ ਵਰਤੋਂ ਕਰਨੀ।
15 ਜੂਨ ਤੋਂ ਲੈ ਕੇ ਜੀ।
ਮੁੱਖ ਮੰਤਰੀ ਲਈ ਬਾਬਾ ਬੁੱਲੇ ਸ਼ਾਹ ਬੜਾ ਸੋਹਣਾ ਲਿਖਦੇ ਆ ਕਿ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਤੂੰ ਪੜ੍ਹਿਆ ਹੀ ਨਹੀਂ, ਜਾ ਜਾ ਵੜਦਾ ਮੰਦਰ ਮਸੀਤੀ, ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ, ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ, ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ। ਉਹ ਮੁੱਖ ਮੰਤਰੀ ਅਸਮਾਨੀ ਉੜਦੀਆਂ ਫੜਦਾ ਹੈ, ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਆਹ ਦਰਿਆ ਤੇ ਸਹੀ ਕਰ ਲਾ, ਆ ਬੁੱਢਾ ਨਾਲਾ ਤੇ ਸਹੀ ਕਰ ਲਾ, ਫੇਰ ਹਵਾ 'ਚ ਗੱਲਾਂ ਫੇਰ ਕਰੀ, ਫੇਰ ਮੁੱਖ ਫੇਰ ਬਾਕੀ ਜਿਹੜੇ ਇਨਵੈਸਟਰ ਆ ਉਹਨਾਂ ਨੂੰ ਸੱਦਾ ਫੇਰ ਦਵੀਂ। ਤੂੰ ਕਹਿੰਦਾ ਸਾਡਾ ਰੰਗਲਾ ਪੰਜਾਬ ਹੈ। ਸੈਕਟਰੀ ਸਾਹਿਬ, ਮੈਨੂੰ ਟਾਈਮ ਜਿੰਨਾ ਕੁ ਹੋਇਆ ਦੱਸ ਦਿਓ। ਸਾਨੂੰ ਕਹਿੰਦਾ ਰੰਗਲਾ ਪੰਜਾਬ ਹੈ ਸਾਡਾ, ਮੈਂ ਤੈਨੂੰ ਕਹਿੰਦਾ ਕੰਗਲਾ ਪੰਜਾਬ ਬਣਾ ਕੇ ਰੱਖ ਦਿੱਤਾ। ਆ ਰਾਜੇਵਾਲ ਸਾਹਿਬ ਖੜੇ ਆ, ਥੋੜੀ ਕੁਰਬਾਨੀ ਆ ਯਾਰ। ਆ ਝੰਡੇ ਤੁਹਾਡੇ ਲੱਗੇ ਨੇ ਕਿਸਾਨਾਂ ਦੇ, ਅੱਜ ਕਿੰਨੇ ਕਿੰਨੇ ਸਾਲਾਂ ਤੋਂ ਧਰਨੇ ਬੈਠੇ ਹੋ, ਥੋੜੀਆਂ ਕੁਰਬਾਨੀਆਂ ਨੇ। ਸਾਨੂੰ ਜੂਝਣਾ ਪੈਣਾ ਸੀ ਇਹਨਾਂ ਕੰਮਾਂ ਲਈ, ਫਿਰ ਤੈਨੂੰ ਚੁਣਨ ਦੀ ਕੀ ਲੋੜ ਸੀਗੀ? ਐਵੇਂ ਹਵਾ ਦੇ ਵਿੱਚ ਆਪਾਂ ਤਲਵਾਰਾਂ ਮਾਰੀ ਜਾਂਦੇ ਆ, ਹਵਾ ਦੇ ਵਿੱਚ ਗੱਲਾਂ ਕਰੀ ਜਾਂਦੇ ਆ, ਜ਼ਮੀਨੀ ਹਕੀਕਤ ਹੈ ਹੀ ਕੁਛ ਨਹੀਂ। ਤੁਸੀਂ ਕਰਦੇ ਕੀ ਹੋ? ਸਾਨੂੰ ਲੋਕਾਂ ਨੂੰ ਉਲਝਾ ਕਿੱਥੇ ਲਿਆ ਤੁਸੀਂ? ਆਟੇ ਦਾਲ ਦੇ ਵਿੱਚ ਸਾਨੂੰ ਉਲਝਾ ਕੇ ਰੱਖ ਦਿੱਤਾ ਕਿ ਸਹਿੰਦੇ ਬੰਦਿਆਂ ਨੂੰ ਲੁੱਟ ਲਓ ਤੇ ਮਾੜਿਆਂ ਨੂੰ ਵੰਡ ਕੇ ਮਗਰ ਲਾ ਲਓ। ਆਹ ਸਾਡੀ ਸਰਕਾਰ ਚੱਲਣ ਡਈ, ਇਸ ਤੋਂ ਬਿਨਾਂ ਕੰਮ ਹੀ ਕੋਈ ਨਹੀਂਗਾ। ਆ ਕੱਲ ਦੇ ਰਾਜੇਵਾਲ ਸਾਹਿਬ ਮੋਰਚਾ ਤੁਹਾਨੂੰ ਫਿਰ ਸਾਂਭਣਾ ਪੈਣਾ।
ਕੱਲ ਦੇ ਲੋਕਾਂ ਦੇ ਵਹੀਕਲਾਂ ਦੇ ਉੱਤੇ ਟੈਕਸ ਵਧਾ ਦਿੱਤੇ, ਰਜਿਸਟਰੀ ਰੇਟਾਂ ਦੇ ਉੱਤੇ ਟੈਕਸ ਵਧਾ ਦਿੱਤੇ। ਉਹ ਮਾੜੇ ਬੰਦੇ ਕੋਲ ਤੇ ਘਰ ਨਹੀਂ ਬਣਦਾ, ਮਾੜੇ ਬੰਦੇ ਕੋਲ ਤੇ ਦੁਕਾਨ ਨਹੀਂ ਬਣਦੀ, ਤੇ ਕਿੱਥੋਂ ਨੇ ਆਪਣੇ ਕਾਰੋਬਾਰ ਚਲਾਉਣੇ ਨੇ, ਕਿੱਥੋਂ ਇੰਨੇ ਇੰਨੇ ਟੈਕਸ ਭਰਨੇ ਨੇ? ਜੇ ਤੁਹਾਡੇ ਕੋਲ ਸਾਧਨ ਨਹੀਂ ਸੀ ਹੈਗੇ, ਫਿਰ ਆਟਾ ਦਾਲ ਸਕੀਮ ਕਿਉਂ ਚਲਾਈ ਤੁਸੀਂ? ਤੁਸੀਂ ਬੱਤੀ ਫ੍ਰੀ ਦੇ ਲਾਰੇ ਕਿਉਂ ਲਾਏ ਸਾਨੂੰ ਲੋਕਾਂ ਨੂੰ? ਇਹ ਗੱਲਾਂ ਨੂੰ ਚੁੱਭਦੀਆਂ ਨੇ। ਬੋਲਣ ਵਾਲੇ ਬੰਦੇ ਉਹਨੂੰ ਚੰਗੇ ਨਹੀਂ ਲੱਗਦੇ। ਬੋਲਣ ਵਾਲੇ ਬੰਦਿਆਂ ਦੇ ਉੱਤੇ ਹਮੇਸ਼ਾ ਤਲਵਾਰ ਟਿਕਾ ਕੇ ਰੱਖੀ ਜਾਂਦੀ ਹੈ। ਪਰ ਮੁੱਖ ਮੰਤਰੀ, ਮੈਂ ਤੈਨੂੰ ਕਹਿਣਾ, ਕੰਨ ਖੋਲ ਕੇ ਸੁਣ ਲੈ, ਇਸ ਪੰਜਾਬ ਲਈ ਬੋਲਦੇ ਰਹੇ ਆ, ਇਸ ਪੰਜਾਬ ਲਈ ਬੋਲਦੇ ਰਵਾਂਗੇ, ਇਸ ਪੰਜਾਬ ਲਈ ਮਰਾਂਗੇ। ਇਸ ਪੰਜਾਬ ਨੂੰ ਪਿਆਰ ਕਰਦੇ ਹਾਂ ਅਸੀਂ ਲੋਕ, ਇਸ ਪੰਜਾਬ ਨੂੰ ਪਿਆਰ ਕਰਨ ਵਾਲੇ ਤੁਸੀਂ ਲੋਕ ਬੈਠੇ ਹੋ। ਮੈਂ ਤੈਨੂੰ ਕਹਿਣ ਲੱਗਾ ਮੁੱਖ ਮੰਤਰੀ, ਮੈਂ ਪਿਆਰ ਆਪਣੇ ਸੂਬੇ ਨਾਲ ਜਾਅਲੀ ਨਹੀਂ ਕਰਦਾ, ਮੈਂ ਪਿਆਰ ਆਪਣੇ ਸੂਬੇ ਨਾਲ ਜਾਅਲੀ ਨਹੀਂ ਕਰਦਾ, ਪੁਰਖਾਂ ਦੀ ਵਿਰਾਸਤ ਕਦੇ ਖਾਲੀ ਨਹੀਂ ਕਰਦਾ। ਛਾਤੀ ਤੇ ਚੜ੍ਹ ਕੇ ਬੋਲਣਾ ਆਦਤ ਹੈ ਮੇਰੀ, ਮੈਂ ਕਦੀ ਹਕੂਮਤ ਦੀ ਦਲਾਲੀ ਨਹੀਂ ਕਰਦਾ। ਤੇਰੇ ਵਰਗੇ ਲੋਕਾਂ ਦੀ ਦਲਾਲੀ ਨਹੀਂ ਆਉਂਦੀ ਸਾਨੂੰ। ਸਾਨੂੰ ਇਹੋ ਜਿਹੇ ਕੰਮਾਂ ਲਈ ਮੋਰਚੇ ਲਾਉਣੇ ਪੈ ਰਹੇ ਆ। ਸੂਬਾ ਜੂਝ ਰਿਹਾ, ਸੂਬੇ ਦੇ ਵਿੱਚ ਕੋਈ ਲਾਅ ਐਂਡ ਆਰਡਰ ਨਹੀਂ, ਰੋਜ਼ ਕਤਲ ਹੁੰਦੇ ਆ, ਰੋਜ਼ ਫਿਰੌਤੀਆਂ ਦੇ ਲੋਕਾਂ ਨੂੰ ਫੋਨ ਆਉਂਦੇ ਆ, ਲੋਕਾਂ ਦਾ ਕਾਰੋਬਾਰ ਬੰਦ ਹੁੰਦਾ, ਪੁਲਿਸ ਅੱਤ ਮਚਾਉਂਦੀ ਆ ਮੁੱਖ ਮੰਤਰੀ ਦੇ ਕਹਿਣ ਦੇ ਉੱਤੇ। ਇਹ ਸਾਡਾ ਸੂਬਾ ਹੈ ਯਾਰ। ਅੱਜ ਤੁਸੀਂ ਮੋਰਚਾ ਲਾਇਆ ਔਰ ਮੈਂ ਤੁਹਾਨੂੰ ਕਹਿਣਾ, ਜਿਵੇਂ ਦਿੱਲੀ ਫਤਿਹ ਹੋਈ ਸੀ ਨਾ, ਇਸੇ ਤਰੀਕੇ ਫਤਿਹ ਹੋਣਾ ਚਾਹੀਦਾ। ਮੈਂ ਬਾਰ-ਬਾਰ
ਤੇ ਪਹਿਲੀ ਵਾਰ ਹੈ ਮਤਲਬ ਕਿ ਵੀ ਪਿਛਲੇ 75 ਸਾਲਾਂ 'ਚ ਆ ਸਾਰੇ ਸਾਡੇ ਪਿੰਡਾਂ ਵਾਲੇ ਖੜੇ ਆ, ਕਿਸੇ ਸਰਕਾਰ 'ਚ ਪਹਿਲੇ 2.5 ਸਾਲਾਂ 'ਚ ਇੰਨੇ ਪੈਸੇ ਨਹੀਂ ਆਏ ਹੋਣੇ ਪੰਜਾਬ ਦੇ ਪਿੰਡਾਂ 'ਚ ਜਿੰਨੇ ਪੈਸੇ bhagwant mann ਜੀ ਦੀ ਸਰਕਾਰ ਦੇ ਵਿੱਚ ਆਏ ਆ। ਮੈਂ ਤਾਂ ਪਿੰਡਾਂ ਜਾ ਕੇ ਬਾਂਹ ਖੜੀਆਂ ਕਰਾ ਕੇ ਪੁੱਛਦਾ ਵੀ ਕੋਈ ਇੱਥੇ ਸਾਬਕਾ ਸਰਪੰਚ ਮੈਂਬਰ ਬੈਠੇ ਹੋਣਗੇ, ਕਿਸੇ ਪਿੰਡ 'ਚ ਇੰਨੇ ਪੈਸੇ ਵੀ ਪਹਿਲੇ 2-2.5 ਸਾਲਾਂ 'ਚ ਆਏ ਹੋਣ। ਕਰੋੜਾਂ ਰੁਪਈਆ ਤਾਂ ਸਾਡੇ ਆ ਜਿਹੜੇ ਨਹਿਰੀ ਪਾਈਪਲਾਈਨ ਹੈ ਹਰੇਕ ਪਿੰਡ 'ਚ ਉਹਨਾਂ ਨੂੰ ਜਿਹੜਾ ਉਹ ਆ ਚੁੱਕਿਆ। ਆ ਛੱਪੜਾਂ ਦਾ ਤਾਂ ਕਦੇ ਕਿਸੇ ਨੇ ਸੋਚਿਆ ਨਹੀਂ ਸੀ, ਹਰੇਕ ਪਿੰਡ ਕਿਤੇ ਸਾਡੇ 2 ਛੱਪੜਾਂ ਨੂੰ ਪੈਸੇ ਆ ਗਏ। ਹੁਣ ਇੱਥੇ ਵੀ ਸੇਖੇ 2 ਨੂੰ ਆ ਗਏ ਨਾ, ਇੱਕ ਪਹਿਲਾਂ ਹੋ ਗਿਆ, ਇੱਕ ਇਹ ਆ ਗਿਆ ਨਾ ਜਲੂਰ, ਮੈਨੂੰ ਲੱਗਦਾ 3 ਛੱਪੜਾਂ ਨੂੰ ਆ ਗਏ। ਸਾਰੇ ਪਿੰਡਾਂ 'ਚ ਮਤਲਬ ਕਿ ਜਿੰਨੇ ਜਿੰਨੇ ਛੱਪੜ ਨੇ ਸਾਰਿਆਂ ਨੂੰ ਜਿਹੜੇ ਪੈਸੇ ਆ ਉਹ ਆ ਰਿਹਾ। ਫਰਵਾਈ ਵਾਲੇ ਖੜੇ ਆ, ਇਹਨਾਂ ਦੇ ਵੀ 3 ਛੱਪੜਾਂ ਨੂੰ ਆ ਗਏ, ਇੱਕ ਜਿਹੜਾ ਰਹਿ ਗਿਆ ਉਹਦਾ ਕੀ ਫੇਰ ਜਿਹੜਾ ਉਹ ਪਾਇਆ ਹੋਇਆ ਗ੍ਰਾਂਟ ਦੇ ਵਿੱਚ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਕਰੋੜਾਂ ਰੁਪਏ ਦੀ ਜਿਹੜੀ ਗ੍ਰਾਂਟ ਹੈ ਉਹ ਬਰਨਾਲੇ ਲਈ ਆ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ, ਕਿਉਂਕਿ ਆਹ ਜਿਹੜੀ ਇਸ ਵਾਰੀ ਜਿਹੜਾ ਸਾਨੂੰ ਕੈਟਲ ਫੰਡ ਤੇ ਹੋਰ ਫੰਡ ਦੇ ਵਿੱਚੋਂ ਤਕਰੀਬਨ 80 ਕਰੋੜ ਰੁਪਈਆ ਜਿਹੜਾ ਦਿੱਤਾ ਗਿਆ ਕੇਵਲ ਪੇਂਡੂ ਖੇਤਰ ਦੇ ਲਈ, ਉਹਦੇ ਲਈ ਮੁੱਖ ਮੰਤਰੀ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਦੇਖੋ, ਕਈ ਜਗ੍ਹਾ ਤੇ ਸਮੱਸਿਆ ਇਹ ਆ ਰਹੀ ਹੈ ਵੀ ਹੁਣ ਉੱਥੇ ਮਾਰਕੀਟ ਰੇਟ ਹੈ, ਮੰਨ ਲਓ ਮੈਂ ਬਠਿੰਡੇ ਦੀ ਉਦਾਹਰਨ ਦੇਵਾਂ, ਉੱਥੇ 2.5 ਕਰੋੜ ਰੁਪਈਆ ਤੇ ਐਕਵਾਇਰ ਕਰਨ ਲਈ ਅਸੀਂ ਕਹਿ ਰਹੇ ਹਾਂ ਵੀ ਜੀ ਤੁਸੀਂ 1.25 ਕਰੋੜ ਰੁਪਇਆ ਦੇ ਦਿਓ, ਤੁਹਾਡੀ ਜ਼ਮੀਨ ਜਿਹੜੀ ਆ ਉਹ ਲੈਣੀ ਹੈ। ਤਾਂ ਮੈਨੂੰ ਦੱਸੋ ਵੀ ਕਿਹੜਾ ਜ਼ਿਮੀਂਦਾਰ, ਜਾਂ ਜ਼ਿਮੀਂਦਾਰ ਨਾ ਵੀ ਹੋਵੇ, ਕਿਹੜਾ ਵਿਅਕਤੀ ਆਪਦੀ 2.5 ਕਰੋੜ ਵਾਲੀ ਚੀਜ਼ 1.25 ਕਰੋੜ ਦੀ ਦੇਊਗਾ? ਠੀਕ ਹੈ, ਜਿਹੜੇ ਸਹੀ ਮੁੱਲ ਨੇ, ਜੋ ਬਣਦੇ ਮਾਰਕੀਟ ਰੇਟ ਹੈ, ਉਹ ਦਿੱਤੇ ਜਾਣ ਤਾਂ ਲੋਕ ਤਾਂ ਚਾਹੁੰਦੇ ਹੀ ਆ ਵੀ ਭਾਈ ਜਿਹੜੀ ਡਿਵੈਲਪਮੈਂਟ ਸਟੇਟ ਦੀ ਹੋਵੇ, ਤਾਂ ਇਹਦੇ ਲਈ ਪਰ ਰੇਟ ਵੀ ਜਿਹੜੇ ਬਣਦੇ ਆ ਉਹ ਦੇਣੇ ਚਾਹੀਦੇ ਆ। ਹੁਣ ਮੈਂ ਤੁਹਾਨੂੰ ਉਦਾਹਰਨ ਤੌਰ ਤੇ ਮੈਂ ਸਵਾਲ ਚੁੱਕਿਆ ਸੀਗਾ ਉੱਥੇ ਪਾਰਲੀਮੈਂਟ 'ਚ ਵੀ ਜਿਹੜੀ ਕਨੈਕਟੀਵਿਟੀ ਹੈ ਰਾਜਪੁਰੇ ਤੋਂ ਲੈ ਕੇ ਚੰਡੀਗੜ੍ਹ ਤੱਕ ਰੇਲ ਦੀ ਜਿਹੜੀ ਹੈ ਉਹ ਕੀਤੀ ਜਾਵੇ। ਉਸ ਤੋਂ ਬਾਅਦ ਮੈਂ ਇੱਕ ਰਿਟਨ ਦਿੱਤਾ, ਮੈਨੂੰ ਰਿਟਨ ਰਿਪਲਾਈ ਆਇਆ ਸਰਕਾਰ ਵੱਲੋਂ, ਕੇਂਦਰ ਵੱਲੋਂ ਕਿ ਜੀ ਅਸੀਂ ਸਰਕਾਰ ਨੂੰ, ਪੰਜਾਬ ਨੂੰ ਪ੍ਰਪੋਜ਼ਲ ਭੇਜਿਆ ਸੀ ਵੀ ਕਿਸਾਨਾਂ ਦੀ ਜ਼ਮੀਨ ਸਾਨੂੰ ਮੁਫਤ ਐਕਵਾਇਰ ਕਰਵਾ ਕੇ ਦਿੱਤੀ ਜਾਵੇ। ਮੈਨੂੰ ਦੱਸੋ ਭਾਈ, ਉੱਥੇ ਕਰੋੜਾਂ ਰੁਪਏ ਦੀ, 5-5 ਕਰੋੜ ਦਾ ਕਿੱਲਾ ਉੱਥੇ ਚੰਡੀਗੜ੍ਹ ਦੇ ਲਾਗੇ, ਕਿਹੜਾ ਜ਼ਿਮੀਂਦਾਰ ਮੁਫਤ ਜ਼ਮੀਨ ਦੇਊਗਾ ਜੀ, ਆਪਦੀ ਦੇ ਵਿੱਚੋਂ ਰੇਲ ਕੱਢੂਗਾ? ਸੋ ਇਹ ਤਾਂ ਐਵੇਂ ਉਹ ਗੱਲ ਹੈ ਵੀ ਇਸ ਤਾਂ ਜੀ ਕਰਨਾ ਨਹੀਂ, ਪਾਉਣਾ ਤੁਸੀਂ ਕਿਸਾਨਾਂ ਤੇ ਹੈ ਜਾਂ ਪੰਜਾਬ ਸਰਕਾਰ ਤੇ। ਤੁਸੀਂ ਬਣਦੇ ਜੋ ਰੇਟ ਹੈ ਉੱਥੇ ਦਿਓ ਤਾਂ ਕਿ ਜਿਹੜੀ ਜ਼ਮੀਨ ਵੀ ਐਕਵਾਇਰ ਹੋਵੇ, ਤਾਂ ਕਿ ਜਿਹੜੀ ਮਾਲਵੇ ਖੇਤਰ ਨੂੰ ਜਿਹੜੀ ਸਹੂਲਤ ਹੈ ਚੰਡੀਗੜ੍ਹ ਨਾਲ ਰੇਲਵੇ ਕਨੈਕਟੀਵਿਟੀ ਦੀ ਜਿਹੜੀ ਹੈ ਉਹ ਮਿਲ ਸਕੇ। ਸੋ ਅਸੀਂ ਚਾਹੁੰਦੇ ਹਾਂ ਵੀ ਇੱਥੇ ਜਿਹੜੀਆਂ ਸੜਕਾਂ ਬਣਨ, ਪੰਜਾਬ ਦੀ ਤਰੱਕੀ ਹੋਵੇ, ਪਰ ਉਹਦੇ ਨਾਲ ਨਾਲ ਜਿੱਥੇ ਕੋਈ ਇੱਦਾਂ ਦੀ ਸਮੱਸਿਆ, ਜਿਹੜੇ ਬਣਦੇ ਰੇਟ ਹੈ ਉਹ ਦੇਣੇ ਚਾਹੀਦੇ।